bathinda ਵਿੱਚ ਨਸ਼ਾ ਤਸਕਰ ਨੇ ਪੁਲਿਸ ਟੀਮ ਤੇ ਜਾਨਲੇਵਾ ਹਮਲਾ ਕੀਤਾ ਹੈ। ਇੰਨਾ ਹੀ ਨਹੀਂ, ਬਦਮਾਸ਼ ਨੇ ਪੁਲਿਸ ਦਾ ਹਥਿਆਰ ਖੋਹ ਕੇ ਹਵਾਈ ਫਾਇਰ ਕਰਨ ਦੀ ਵੀ ਕੋਸ਼ਿਸ਼ ਕੀਤੀ। ਮਾਮਲਾ ਬਠਿੰਡਾ ਦੇ ਬੀੜ ਤਲਾਬ ਬਸਤੀ ਦਾ ਹੈ, ਜਿੱਥੇ ਪੁਲਿਸ ਨੇ ਨਸ਼ਾ ਤਸਕਰ ਨੂੰ ਕਾਬੂ ਕਰਨ ਦੇ ਲਈ ਦਬਿਸ਼ ਦਿੱਤੀ ਤੇ ਗ੍ਰਿਫਤਾਰ ਕੀਤਾ। ਇਸ ਦੌਰਾਨ ਕਾਬੂ ਤਸਕਰ ਨੇ ਪੁਲਿਸ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੱਤਾ ਤੇ ਪੁਲਿਸ ਦਾ ਅਸਲਾ ਖੋਹ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਮੁਲਾਜ਼ਮਾਂ ਨੇ ਕੜੀ ਮੁਸ਼ੱਕਤ ਦੇ ਨਾਲ ਉਕਤ ਮੁਲਜ਼ਮ ਨੂੰ ਕਾਬੂ ਕੀਤਾ ਤੇ ਥਾਣੇ ਲਿਜਾ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਸੀਂ ਬੀੜ ਤਲਾਬ ਬਸਤੀ ਨੰਬਰ 2 'ਚ ਗਏ ਸੀ ਜੀ। ਸਾਨੂੰ SHO ਸਾਹਿਬ ਨੇ ਕਿਹਾ ਸੀ ਵੀ ਇਹ ਬੰਦਾ ਕ੍ਰਿਮੀਨਲ ਆ, ਉਹਨਾਂ ਦੀ ਪੁਲਿਸ ਪਾਰਟੀ ਤੇ ਵੀ ਹਮਲਾ ਕੀਤਾ ਸੀ ਇਹਨੇ। ਅਸੀਂ ਜਦੋਂ ਉੱਥੇ ਗਏ, ਸਾਨੂੰ ਪਤਾ ਲੱਗਿਆ ਵੀ ਉਹ ਕਿਸੇ ਦੇ ਘਰੇ ਬੈਠਾ ਚਿੱਟਾ ਲਾ ਰਿਹਾ। ਇੱਕ ਹੀ ਉਹਨਾਂ ਦੇ ਕਮਰਾ ਸੀ, ਇੱਕ ਕਮਰੇ ਦੇ ਵਿੱਚ ਤਿੰਨ ਜਣੇ ਚਿੱਟਾ ਲਾ ਰਹੇ ਸੀ। ਜਦੋਂ ਇਹਨੂੰ ਪੁੱਛਿਆ ਵੀ ਤੂੰ ਕੌਣ ਹੈ, ਵੀ ਤੇਰਾ ਨਾਂ ਹੈ, ਇਹ ਨਹੀਂ ਮੰਨਿਆ। ਸਾਨੂੰ ਸ਼ੱਕ ਦੇ ਆਧਾਰ ਤੇ ਪਤਾ ਲੱਗ ਗਿਆ ਵੀ ਇਹਦੇ ਜ਼ਖਮ ਸੀਗਾ ਪੈਰ ਤੇ, ਵੀ ਇਹ ਉਹੀ ਬੰਦਾ। ਅਸੀਂ ਜਦੋਂ ਇਹਨੂੰ ਕਾਬੂ ਕਰਕੇ ਗਲੀ 'ਚ ਲਿਆਂਦਾ ਤਾਂ ਇਹ ਸਾਡੇ ਨਾਲ ਹੱਥੋਂ ਪਾਈ ਹੋਣ ਲੱਗ ਪਿਆ। ਚਲੋ ਅਸੀਂ ਫਿਰ ਵੀ ਇਹਨੂੰ ਪਿਆਰ ਨਾਲ ਕਿਹਾ ਵੀ ਤੂੰ ਬਹਿ ਜਾ ਸਾਡੇ ਨਾਲ ਸਿੰਧੂ, ਵੀ ਤੈਨੂੰ ਥਾਣੇ ਲੈ ਕੇ ਜਾਣਾ, ਠੀਕ ਹੈ, ਕਿਉਂਕਿ ਰਾਤ ਇਹਨੇ ਵਾਰਦਾਤ ਕੀਤੀ ਸੀ ਮੁਲਾਜ਼ਮਾਂ ਨਾਲ, ਇਹਨੂੰ ਪਤਾ ਸੀ ਵੀ ਥਾਣੇ ਲੈ ਕੇ ਜਾਣਾ। ਫਿਰ ਜਦੋਂ ਗੱਡੀ ਕੋਲ ਆ ਕੇ ਗੱਡੀ 'ਚ ਬੈਠਣ ਲੱਗੀ, ਗੱਡੀ ਦੇ ਵੀ ਲੱਤਾਂ ਮਾਰੀਆਂ, ਸਾਡੇ ਆ ਬਟਨ ਵੀ ਤੋੜਤੇ, ਠੀਕ ਹੈ, ਹਰਦੀਪ ਦੇ ਵੀ ਸੱਟ ਵੱਜੀ ਹੈ। ਬਾਅਦ 'ਚ ਥਾਣੇਦਾਰ ਸਾਹਿਬ ਸਾਈਡ ਤੇ ਖੜੇ ਸੀ ਤੇ ਸਾਨੂੰ ਧੱਕ ਕੇ ਤੇ ਅਸਲੇ ਨੂੰ ਪੈ ਗਿਆ। ਅਸਲੇ ਨੂੰ ਜਦੋਂ ਪਿਆ, ਥਾਣੇਦਾਰ ਸਾਹਿਬ ਨੇ ਮੈਗਜ਼ੀਨ ਲਾ ਲਿਆ ਵੀ ਫੈਰ ਨਾ ਕਰੇ। ਫਿਰ ਉਹ ਤੋਂ ਬਾਅਦ ਮੈਗਜ਼ੀਨ ਖੋਹ ਕੇ ਥਾਣੇਦਾਰ ਸਾਹਿਬ ਦੇ ਸਿਰ ਤੇ ਮਾਰਿਆ। ਫਿਰ ਉਦੋਂ ਇਹ ਤੋਂ ਵਾਪਸ ਮੈਗਜ਼ੀਨ ਖੋਹਿਆ ਸੀ, ਫਿਰ ਮੋਢੇ ਤੇ ਵੀ ਵਾਰ ਕੀਤਾ ਇਹਨੇ ASI Jalandhar Singh ਦੇ ਮੋਢੇ ਤੇ ਵਾਰ ਕਰਨ ਤੋਂ ਬਾਅਦ ਜਦੋਂ ਇਹਨੂੰ ਕਿਹਾ, ਫਿਰ SHO ਸਾਹਿਬ ਨੂੰ ਕਾਲ ਕੀਤੀ ਵੀ ਤੁਸੀਂ ਆਓ ਮੌਕੇ ਤੇ, ਵੀ ਇਹ ਨਹੀਂ ਮੰਨਦਾ ਪਿਆ। ਫਿਰ ਜਦੋਂ SHO ਸਾਹਿਬ ਮੌਕੇ ਤੇ ਆਏ, ਇਹ ਅਸਲੇ ਨਾਲ ਫਾਇਰ ਕਰਨ ਦੀ ਵੀ ਕੋਸ਼ਿਸ਼ ਕਰਦਾ ਸੀ ਮੈਗਜ਼ੀਨ ਲਾ ਕੇ।
ਤੁਹਾਡੇ ਵਾਲੇ ਨਾਲ?
ਸਾਡੇ ਤੇ, ਸਾਡੇ ਅਸਲੇ, ਜੋ ਸਾਡੇ ਕੋਲ ਅਸਲਾ ਸੀ ਕਾਰਬਾਈਨ, ਉਹਦੇ ਨਾਲ ਫਾਇਰ ਕਰਨ ਦੀ ਕੋਸ਼ਿਸ਼ ਕਰਦਾ ਸੀ।
ਤੁਹਾਡੇ ਵਾਲੇ? ਹੁਣ ਕਿੱਥੇ ਲਿਆਂਦਾ ਇਹਨੂੰ?
ਉਹ SHO ਸਦਰ ਦੇ ਹਵਾਲੇ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ASI Jalandhar Singh ji.
ਕਿੱਥੇ ਲੱਗੇ ਹੋ?
ਅਸੀਂ ਜਿਹੜੀ EVR eco 3 ਗੱਡੀਆਂ,
ਅੱਛਾ।
ਮਤਲਬ ਉਹਨਾਂ 'ਤੇ ਲੱਗੇ ਹਾਂ।
ਕੀ ਹੋਇਆ ਕੀ ਸੀਗਾ?
112 ਵਾਲੀ।
112 'ਤੇ।
ਕੀ ਹੋਇਆ ਕੀ ਸੀ ਅੱਜ?
ਸਾਨੂੰ ਇੱਧਰੋਂ ਰਾਤੀ SHO ਸਾਹਿਬ ਨੇ ਮਤਲਬ ਬੰਦੇ ਭੇਜੇ ਸੀ ਵੀ ਚਿੱਟਾ ਜ਼ਿਆਦਾ ਅਤੇ ਹਰੇਕ ਨੂੰ ਤੰਗ ਕਰਦਾ, ਲੁੱਟ ਖੋਹਾ ਕਰਦਾ ਬੰਦਾ, ਉਹਨੂੰ ਫੜਨ ਲਈ। ਸੁਬਾਹ ਸਾਨੂੰ ਫਿਰ SHO ਸਾਹਿਬ ਨੇ ਕਿਹਾ ਵੀ ਬੰਦੇ ਨੂੰ ਆਪਾਂ ਗ੍ਰਿਫਤਾਰ ਕਰਨਾ, ਮਤਲਬ ਕਿ ਇਹ ਬਹੁਤ ਮਤਲਬ ਤੰਗ ਕਰਦਾ, ਪਬਲਿਕ ਨੂੰ ਲੁੱਟਾਂ ਕਰਦਾ ਅਤੇ ਚਿੱਟਾ ਜ਼ਿਆਦਾ ਪੀਂਦਾ।
ਫਿਰ ਕੀ ਹੋਇਆ?
ਫਿਰ ਅਸੀਂ ਕਰੀਬ 5 ਕੁ ਵਜੇ ਸਾਨੂੰ ਪਤਾ ਲੱਗਿਆ ਕਿ ਬੰਦਾ ਇੱਥੇ ਬੈਠਾ
ਕਿਹੜੀ ਜਗ੍ਹਾ 'ਤੇ?
ਬੀੜ ਤਲਾਬ,
ਅੱਛਾ।
ਬਸਤੀ ਨੰਬਰ 2।
ਬਸਤੀ ਨੰਬਰ 2।
ਫਿਰ ਜੀ?
ਫਿਰ ਅਸੀਂ ਤਿੰਨੇ ਗਏ, ਮਤਲਬ ਇੱਕ ਘਰੇ ਬੈਠਾ ਚਿੱਟਾ ਪੀ ਰਿਹਾ ਸੀ, ਉਹਨੂੰ ਕਿਹਾ ਵੀ ਤੁਸੀਂ ਆ ਸਾਡੇ ਨਾਲ ਚੱਲੋ।
ਅਤੇ ਉਹ ਸਾਡੇ ਚੱਲਣ ਦੀ ਨਾਲ ਤੁਰਨ ਦੀ ਬਜਾਏ ਸਾਡੇ ਗਲ ਪੈ ਗਿਆ ਅਤੇ ਅਸਲਾ ਖੋਹਣ ਦੀ ਕੋਸ਼ਿਸ਼ ਕੀਤੀ।
ਫਿਰ?
ਅਤੇ ਜਦੋਂ ਉਹਨੇ ਅਸਲਾ ਨੂੰ ਹੱਥ ਪਾ ਲਿਆ, ਇਹਨੇ ਸਾਰੇ ਅਸੀਂ ਗੁੱਤ ਮੁੱਤੀ ਹੋਈ ਸਾਡੇ ਨਾਲ ਕਾਫੀ ਚਿਰ ਉਹ। ਅਤੇ ਫਿਰ ਉਹਨੇ ਸਾਡੇ ਅਸਲਾ ਖੋਹਣ 'ਤੇ ਜਦੋਂ ਅਸੀਂ ਫਿਰ ਉਹਨੇ ਮੈਗਜ਼ੀਨ ਕੁਦਰਤੀ ਉਤਰ ਗਿਆ ਕਾਰਬਨ ਤੋਂ।
ਅੱਛਾ।
ਅਤੇ ਉਹ ਮੈਗਜ਼ੀਨ ਉਹਨੇ ਫੜ ਕੇ ਮਤਲਬ ਕਿ ਮਾਰਨ ਦੀ ਨੀਅਤ ਨਾਲ ਮੇਰੇ ਸਿਰ 'ਚ ਮਾਰਿਆ।
ਕਿੰਨੇ ਜਣੇ ਜ਼ਖਮੀ ਹੋ ਤੁਸੀਂ?
ਅਸੀਂ ਤਿੰਨ ਜਣਾ ਜ਼ਿਆਦਾ ਮੇਰੇ ਸੱਟਾਂ ਅਤੇ ਹਰਦੀਪ ਦੇ ਵੀ ਬੁੱਲ੍ਹ 'ਤੇ ਸੱਟ ਲੱਗੀ ਹੈ ਅਤੇ
ਉਹ ਇਕੱਲਾ ਹੀ ਸੀ ਬੰਦਾ ਉਹ?
ਗਗਨਪ੍ਰੀਤ ਦੇ। ਹਾਂ, ਉਹ ਇਕੱਲਾ ਹੀ ਨਸ਼ੇ ਦਾ ਬਹੁਤ।
ਉਹ ਫਰਾਰ ਹੋ ਗਿਆ ਕਿ ਫੜ ਲਿਆ?
ਫੜ ਲਏ।
ਕਿੱਥੇ ਲਿਆਂਦਾ ਹੁਣ?
ਹੁਣ SHO ਸਾਹਿਬ ਸਦਰ ਦੇ ਹਵਾਲੇ ਕਰ।